ਜੰਕ ਫੂਡ ਖਾਣ ਵਾਲੇ ਬੱਚੇ ਸਾਵਧਾਨ, ਕਿਉਂਕਿ ਸਰਕਾਰ ਨੇ ਲੈ ਲਿਆ ਇੱਕ ਵੱਡਾ ਫੈਸਲਾ। ਦੱਖਣੀ ਆਸਟ੍ਰੇਲੀਆ ਦੇ ਸਿਹਤਮੰਦ ਖੁਰਾਕ ਨੂੰ ਉਤਸ਼ਾਹਿਤ ਕਰਨ ਅਤੇ ਬੱਚਿਆਂ ਨੂੰ ਮੋਟਾਪੇ ਦੀ ਸਮੱਸਿਆ ਤੋਂ ਬਚਾਉਣ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ। ਦੱਖਣੀ ਆਸਟ੍ਰੇਲੀਆ ਜਨਤਕ ਆਵਾਜਾਈ ਦੇ ਜੰਕ ਫੂਡ ਇਸ਼ਤਿਹਾਰਾਂ ਤੇ ਪਾਬੰਦੀ ਲਗਾਉਣ ਵਾਲਾ ਪਹਿਲਾ ਆਸਟ੍ਰੇਲੀਆਈ ਸੂਬਾ ਬਣ ਗਿਆ। ਪਾਬੰਦੀ 1 ਜੁਲਾਈ 2025 ਤੋਂ ਲਾਗੂ ਹੋਵੇਗੀ। ਇਹ ਪਾਬੰਦੀ ਜਨਤਕ ਬੱਸਾਂ, ਰੇਲ ਗੱਡੀਆਂ ਅਤੇ ਟਰਾਮਾਂ ਤੇ ਚਾਕਲੇਟ, ਲੋਲੀਪੌਪ ਔਰ ਮਿਠਾਈਆਂ, ਆਈਸਕ੍ਰੀਮ, ਸੌਫਟ ਡਰਿੰਕਸ ਅਤੇ ਚਿਪਸ ਵਰਗੇ ਗੈਰ ਸਿਹਤਮੰਦ ਉਤਪਾਦਾਂ ਦੀਆਂ ਤਸਵੀਰਾਂ ਨੂੰ ਦਿਖਾਉਣ ਤੋਂ ਰੋਕਦੀ ਹੈ। ਹਾਲਾਂਕਿ ਦੱਸੀਏ ਤਾਂ ਕਈ ਨਿਊਜ਼ ਏਜੰਸੀਆਂ ਨੇ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਮੌਜੂਦਾ ਸਬੂਤਾਂ ਨੇ ਦੇਖਿਆ ਕਿ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਮਾਰਕੀਟਿੰਗ ਬੱਚੇ ਦੇ ਪੋਸ਼ਣ ਸੰਬੰਧੀ ਗਿਆਨ, ਭੋਜਨ ਪਸੰਦਾਂ ਅਤੇ ਖਪਤ ਦੇ ਪੈਟਰਨਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਮਾਹਿਰਾਂ ਨੇ ਸ਼ਨੀਵਾਰ ਨੂੰ ਇਹ ਕਿਹਾ ਕਿ ਮੋਟਾਪਾ ਅਤੇ ਟਾਈਪ 2 ਸ਼ੂਗਰ ਨੂੰ ਵੀ ਗੈਰ ਸਿਹਤਮੰਦ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੇ ਇਸ਼ਤਿਹਾਰ ਦੇ ਨਾਲ ਜੋੜਿਆ ਗਿਆ। ਆਸਟ੍ਰੇਲੀਆ ਕਾਰਪੋਰੇਸ਼ਨ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਜੰਕ ਫੂਡ ਮਾਰਕੀਟਿੰਗ ਦਾ ਸਾਡੇ ਬੱਚਿਆਂ ਤੇ ਖਾਣ ਦੇ ਸੱਚਮੁੱਚ ਸ਼ਕਤੀਸ਼ਾਲੀ ਬਹੁਤ ਜ਼ਿਆਦਾ ਪ੍ਰਭਾਵ ਬੱਚਿਆਂ ਤੇ ਪੈ ਰਿਹਾ ਹੈ। ਇਹ ਬਹੁਤ ਵਧੀਆ ਹੋਵੇਗਾ ਜੇਕਰ ਫਾਸਟ ਫੂਡ ਦੀ ਬਜਾਏ ਲੋਕ ਜਿਹੜੇ ਸੀਗੇ ਬਰੋਕਲੀ, ਗਾਜਰਾਂ ਤੋਂ ਉਤਸ਼ਾਹਿਤ ਕੀਤੇ ਜਾਣ। ਸਰਕਾਰੀ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਦੱਖਣੀ ਅਫਰੀਕਾ ਦੇ ਵਿੱਚ 63% ਤੋਂ ਵੱਧ ਜਿਹੜੇ ਬਾਲਕ ਨੇ ਔਰ 35% ਬੱਚੇ ਜ਼ਿਆਦਾ ਭਾਰੇ ਜਾਂ ਮੋਟੇ ਹਨ, ਜਿਸ ਵਿੱਚ ਅਗਲੇ 5 ਸਾਲਾਂ ਵਿੱਚ 1900 ਬੱਚੇ ਅਤੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਹਨਾਂ ਦੇ ਸ਼ਿਕਾਰ ਹੋ ਸਕਦੇ ਨੇ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਪੀੜਤ ਹੋ ਸਕਦੇ ਨੇ। ਹਾਲਾਂਕਿ ਦੱਸੀਏ ਤਾਂ ਦੱਖਣੀ ਅਫਰੀਕਾ ਦੀਆਂ ਬੱਸਾਂ ਤੇ ਲਗਭਗ 70% ਖਾਣ ਪੀਣ ਦੇ ਇਸ਼ਤਿਹਾਰ ਗੈਰ ਸੰਬੰਧਿਤ ਸਿਹਤਮੰਦ ਉਤਪਾਦਨਾਂ ਨੂੰ ਉਤਸ਼ਾਹਿਤ ਕਰਦੇ ਨੇ। ਤਾਂ ਹੁਣ ਇਹ ਵੱਡੀ ਪਾਬੰਦੀ ਲਗਾ ਦਿੱਤੀ ਹੈ ਕਿ ਜਿੱਥੇ ਕਿ ਰੇਲ ਗੱਡੀਆਂ ਤੇ ਉੱਤੇ ਚਾਕਲੇਟ, ਲੋਲੀਪੌਪ, ਮਿਠਾਈਆਂ, ਆਈਸਕ੍ਰੀਮ, ਸੌਫਟ ਡਰਿੰਕਸ ਅਤੇ ਚਿਪਸ ਵਰਗੇ ਗੈਰ ਸਿਹਤਮੰਦ ਉਤਪਾਦਾਂ ਦੀਆਂ ਤਸਵੀਰਾਂ ਨੂੰ ਦਿਖਾਉਣ ਤੇ ਰੋਕ ਲਗਾ ਦਿੱਤੀ ਹੈ। ਇਹ ਪਾਬੰਦੀ 1 ਜੁਲਾਈ 2025 ਤੋਂ ਲਾਗੂ ਹੋਵੇਗੀ। ਬੱਚਿਆਂ ਦੀ ਸਿਹਤ ਨੂੰ ਦੇਖਦੇ ਹੋਏ ਵੱਡਾ ਫੈਸਲਾ ਜਿਹੜਾ ਵਾ ਆਸਟ੍ਰੇਲੀਆ ਸਰਕਾਰ ਦੇ ਵੱਲੋਂ ਲਿੱਤਾ ਗਿਆ ਹੈ। ਦੱਖਣੀ ਆਸਟ੍ਰੇਲੀਆ ਨੇ ਸਿਹਤਮੰਦ ਖੁਰਾਕ ਨੂੰ ਉਤਸ਼ਾਹਿਤ ਕਰਨ ਅਤੇ ਬੱਚਿਆਂ ਨੂੰ ਮੋਟਾਪੇ ਦੀ ਸਮੱਸਿਆ ਤੋਂ ਬਚਾਉਣ ਦੇ ਲਈ ਇੱਕ ਵੱਡਾ ਨੇਕ ਕਦਮ ਚੱਕਿਆ, ਜਿੱਥੇ ਕਿ ਹੁਣ ਇਸ਼ਤਿਹਾਰਾਂ ਤੇ ਪਾਬੰਦੀ ਲਗਾ ਦਿੱਤੀ ਹੈ। ਤਾਂ ਆਸਟ੍ਰੇਲੀਆ ਪਹਿਲਾ ਸੂਬਾ ਬਣ ਗਿਆ ਜਿੱਥੇ ਕਿ ਉਹਨਾਂ ਦੇ ਵੱਲੋਂ ਇਹ ਵੱਡਾ ਕਦਮ ਚੱਕਿਆ ਗਿਆ ਹੈ ਤੇ ਹੁਣ ਜਿਹੜੀਆਂ ਸੌਫਟ ਡਰਿੰਕਸ, ਚਾਕਲੇਟਸ, ਰੇਲ ਗੱਡੀਆਂ ਤੇ ਬੱਸਾਂ ਤੇ ਇਹਨਾਂ ਦੇ ਇਸ਼ਤਿਹਾਰ ਨਹੀਂ ਲੱਗਣਗੇ। ਪਾਬੰਦੀ ਜਿਹੜੀ ਆ ਪੂਰਨ ਤੌਰ ਤੇ ਲਗਾ ਦਿੱਤੀ ਹੈ। ਤਾਂ ਬਹੁਤ ਸਾਰੇ ਬੱਚੇ ਬਹੁਤ ਸਾਰੀਆਂ ਵੱਡੀਆਂ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਨੇ, ਜਿਨ੍ਹਾਂ ਨੂੰ ਇਹ ਬਿਮਾਰੀਆਂ ਤੋਂ ਬਚਾਉਣ ਦੇ ਲਈ ਸਰਕਾਰ ਨੇ ਆਪਣੇ ਸੂਬੇ ਦੇ ਬੱਚਿਆਂ ਦੇ ਲਈ ਇਹ ਵੱਡਾ ਕਦਮ ਚੱਕ ਦਿੱਤਾ ਹੈ। ਹਾਲਾਂਕਿ ਇਸ ਕਦਮ ਦੇ ਚਰਚੇ ਹਰ ਪਾਸੇ ਨੇ, ਹਰ ਪਾਸੇ ਇਸ ਨੂੰ ਲੈ ਕੇ ਜਿਹੜੀ ਆ ਸ਼ਲਾਘਾ ਕੀਤੀ ਜਾ ਰਹੀ ਹੈ।